ਲਓ ਜੀ, ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਦੇਸੀ ਘਿਓ ਦੀ ਸ਼ੱਕਰ ਵਾਲੀ ਚੂਰੀ, ਜਿਹਨੂੰ ਖਾ ਕੇ ਤੁਸੀਂ ਸਾਰੇ ਆਪਣਾ ਬਚਪਨ ਜ਼ਰੂਰ ਯਾਦ ਕਰੋਗੇ, ਜਦੋਂ ਤੁਸੀਂ ਆਪਣੇ ਮਾਂ ਦੇ ਹੱਥ ਦੀ ਚੂਰੀ ਬੜੇ ਸ਼ੌਕ ਨਾਲ ਖਾਇਆ ਕਰਦੇ ਸੀ। ਇੱਕ ਵਾਰੀ ਫਿਰ ਤੋਂ ਸਾਡੇ YouTube channel Sonia and mom vlogs ਤੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਚਲੋ ਆਓ ਫਿਰ ਸਟਾਰਟ ਕਰੀਏ ਅੱਜ ਦੀ ਰੈਸਪੀ। ਆ ਮੈਂ ਪਿੱਤਲ ਦੀ ਪਰਾਤ ਵਿੱਚ ਕਣਕ ਦਾ ਆਟਾ ਲਿਆ ਏ। ਹੁਣ ਮੈਂ ਸੈਂਟਰ ਵਿੱਚ ਥੋੜੀ ਜਿਹੀ ਸਪੇਸ ਬਣਾ ਕੇ ਇਹਦੇ ਵਿੱਚ ਪਾਵਾਂਗੀ ਘਰ ਦਾ ਕੱਢਿਆ ਹੋਇਆ ਦੇਸੀ ਘਿਓ। ਲਓ ਜੀ, ਇਹਦੇ ਵਿੱਚ ਮੈਂ ਪਾਉਂਗੀ ਦੋ ਕੜਛੀ ਦੇਸੀ ਘਿਓ ਤੇ ਉਸ ਨੂੰ ਮਸਲ ਕੇ ਚੰਗੀ ਤਰ੍ਹਾਂ ਆਟੇ ਦੇ ਵਿੱਚ ਮਿਕਸ ਕਰ ਲਾਂਗੇ। ਜੇਕਰ ਘਿਓ ਸਹੀ ਕੁਆਂਟਿਟੀ ਵਿੱਚ ਹੋਏਗਾ ਤਾਂ ਹੀ ਜਿਹੜੀ ਚੂਰੀ ਹੈ ਵਧੀਆ ਬਣੇਗੀ। ਪਹਿਲੇ ਸਮੇਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਚੂਰੀ ਆਮ ਘਰਾਂ ਵਿੱਚ ਬਣਦੀ ਸੀ, ਪਰ ਹੁਣ ਅੱਜ ਅਸੀਂ ਇਹਨਾਂ ਚੀਜ਼ਾਂ ਨੂੰ ਭੁੱਲਦੇ ਜਾ ਰਹੇ ਹਾਂ। ਅੱਜ ਅਸੀਂ ਇਹ ਚੂਰੀ ਬਣਾ ਕੇ ਇਹ ਸੁਨੇਹਾ ਵੀ ਦੇਣਾ ਚਾਹੁੰਦੇ ਹਾਂ ਕਿ ਸਾਨੂੰ ਇਹੋ ਜਿਹੀਆਂ ਹੈਲਦੀ ਚੀਜ਼ਾਂ ਖੁਦ ਵੀ ਖਾਣੀਆਂ ਚਾਹੀਦੀਆਂ ਨੇ ਤੇ ਬੱਚਿਆਂ ਨੂੰ ਵੀ ਖਵਾਉਣੀਆਂ ਚਾਹੀਦੀਆਂ ਨੇ। ਤੁਸੀਂ ਹੁਣ ਦੇਖ ਸਕਦੇ ਹੋ ਕਿ ਆਟਾ ਤੇ ਘਿਓ ਅੱਛੀ ਤਰ੍ਹਾਂ ਮਿਕਸ ਹੋ ਗਏ ਨੇ। ਹੁਣ ਇਹਦੇ ਵਿੱਚ ਥੋੜਾ ਥੋੜਾ ਪਾਣੀ ਪਾ ਕੇ ਆਪਾਂ ਇੱਕ ਤਰ੍ਹਾਂ ਨਾਲ ਆਟੇ ਨੂੰ ਇਕੱਠਾ ਕਰਨਾ, ਨਾ ਕਿ ਜਿਸ ਤਰ੍ਹਾਂ ਰੋਟੀ ਦੇ ਲਈ ਆਪਾਂ ਆਟਾ ਤਿਆਰ ਕਰਦੇ ਹਾਂ ਉਸ ਤਰ੍ਹਾਂ ਦਾ ਨਹੀਂ ਮਲਣਾ। ਵੀਡੀਓ ਨੂੰ ਧਿਆਨ ਨਾਲ ਦੇਖਦੇ ਰਹੋ ਤਾਂ ਜੋ ਤੁਹਾਨੂੰ ਆਈਡੀਆ ਹੋ ਜਾਏ ਕਿ ਆਟਾ ਕਿਸ ਤਰ੍ਹਾਂ ਦਾ ਤਿਆਰ ਕਰਨਾ ਹੈ। ਤੁਸੀਂ ਮਾਈਂਡ ਵਿੱਚ ਇਹ ਗੱਲ ਰੱਖਣੀ ਹੈ ਕਿ ਆਪਾਂ ਆਟਾ ਗੁੰਨੇ ਬਿਨਾਂ ਆਟਾ ਇਕੱਠਾ ਕਰਨਾ ਹੈ, ਹੌਲੀ ਹੌਲੀ ਪਾਣੀ ਐਡ ਕਰ ਕਰਕੇ। ਦੇਖੋ, ਆਪਣਾ ਆਟਾ ਰੈਡੀ ਹੋ ਰਿਹਾ ਹੈ ਤੇ ਆਪਾਂ ਇਸ ਆਟੇ ਦੀਆਂ ਮੁੱਠੀਆਂ ਰੈਡੀ ਕਰ ਲਾਂਗੇ, ਕੁਛ ਇਸ ਤਰ੍ਹਾਂ ਦੀਆਂ ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ। ਤੁਹਾਨੂੰ ਦੇਖ ਕੇ ਪਤਾ ਲੱਗ ਗਿਆ ਹੋਵੇਗਾ ਕਿ ਪਾਣੀ ਆਪਾਂ ਜ਼ਿਆਦਾ ਨਹੀਂ ਪਾਣਾ। ਸੋ ਸਾਰੇ ਮਟੀਰੀਅਲ ਨੂੰ ਗੁੰਨ ਕੇ ਮੈਂ ਜਿੰਨੀਆਂ ਮੁੱਠੀਆਂ ਬਣ ਸਕਦੀਆਂ ਨੇ ਉਨੀਆਂ ਮੁੱਠੀਆਂ ਬਣਾ ਲਾਂਗੀ। ਸਾਈਜ਼ ਆਪਾਂ ਜ਼ਿਆਦਾ ਵੱਡਾ ਨਹੀਂ ਰੱਖਾਂਗੇ। ਦੇਖੋ ਕਿ ਈਜ਼ੀਲੀ ਬ੍ਰੇਕ ਵੀ ਹੋ ਰਹੀਆਂ ਨੇ। ਮੈਂ ਪੰਜ ਮੁੱਠੀਆਂ ਰੈਡੀ ਕਰ ਲਈਆਂ ਨੇ ਇਸ ਮਟੀਰੀਅਲ ਦੀਆਂ। ਇਸ ਦਾ ਮਤਲਬ ਇਹ ਹੈ ਕਿ ਜੋ ਸਾਨੂੰ ਚਾਹੀਦਾ ਸੀ ਇਹ ਉਸ ਤਰ੍ਹਾਂ ਹੀ ਬਣ ਗਈਆਂ ਨੇ। ਮੈਂ ਹੁਣ ਗੈਸ ਤੇ ਕੜਾਈ ਰੱਖ ਲਈ ਹੈ। ਹੁਣ ਆਪਾਂ ਇਹਦੇ ਵਿੱਚ ਦੋ ਕੜਛੀਆਂ ਘਿਓ ਪਾਵਾਂਗੇ ਤੇ ਜੋ ਆਪਾਂ ਮੁੱਠੀਆਂ ਬਣਾਈਆਂ ਸੀ ਇੱਕ ਇੱਕ ਕਰਕੇ ਘਿਓ ਵਿੱਚ ਪਾ ਦਿਆਂਗੇ। ਘਿਓ ਗਰਮ ਹੋਏਗਾ, ਅਸੀਂ ਇਹ ਵੀ ਧਿਆਨ ਰੱਖਣਾ ਕਿ ਸਾਡੇ ਹੱਥ ਨਾਲ ਵੀ ਗਰਮ ਘਿਓ ਨਾ ਲੱਗੇ।
ਚਲੋ ਜੀ, ਹੁਣ ਆਪਾਂ ਕੜਛੀ ਦੇ ਨਾਲ ਇਹਨਾਂ ਮੁੱਠੀਆਂ ਨੂੰ ਉਲਟਾ ਪੁਲਟਾ ਕਰਦੇ ਹੋਏ ਘਿਓ ਵਿੱਚ ਭੁੰਨਦੇ ਹਾਂ ਤੇ ਨਾਲ ਨਾਲ ਇਹਨਾਂ ਨੂੰ ਤੋੜਦੇ ਜਾਵਾਂਗੇ। ਜਿਹੜੀ ਗੈਸ ਦੀ ਫਲੇਮ ਹੈ ਆਪਣੀ, ਉਹ ਸਲੋ ਰੱਖਾਂਗੇ, ਕਿਉਂਕਿ ਸਲੋ ਫਲੇਮ ਤੇ ਜੋ ਚੂਰੀ ਬਣੇਗੀ ਬੜੀ ਹੀ ਵਧੀਆ ਬਣੇਗੀ। ਹੁਣ ਆਪਣੀਆਂ ਮੁੱਠੀਆਂ ਨੇ ਘਿਓ ਅੱਛੀ ਤਰ੍ਹਾਂ ਅਬਜ਼ੌਰਬ ਕਰ ਲਿਆ ਤੇ ਹੁਣ ਆਪਾਂ ਸਭ ਤੋਂ ਇੰਪੋਰਟੈਂਟ ਸਟੈਪ ਸਟਾਰਟ ਕਰਾਂਗੇ, ਤੇ ਉਹ ਹੈ ਕੜਛੀ ਦੇ ਨਾਲ ਇਹਨਾਂ ਮੁੱਠੀਆਂ ਨੂੰ ਛੋਟੇ-ਛੋਟੇ ਪੀਸਿਸ ਦੇ ਵਿੱਚ ਤੋੜਨਾ। ਆਹ ਦੇਖੋ, ਕੁਛ ਇਸ ਤਰ੍ਹਾਂ ਆਪਾਂ ਕੜਛੀ ਦੇ ਨਾਲ ਬ੍ਰੇਕ ਕਰਨਾ। ਇਹ ਕੰਮ ਆਪਾਂ ਥੋੜ੍ਹੀ ਜਿਹੀ ਪੇਸ਼ੈਂਸ ਨਾਲ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਹੁਣ ਇਸ ਦੇ ਛੋਟੇ-ਛੋਟੇ ਪੀਸ ਹੋ ਚੁੱਕੇ ਨੇ। ਛੋਟੇ-ਛੋਟੇ ਜਿਹੜੇ ਪੀਸਿਸ ਨੇ, ਇਹਨਾਂ ਨੂੰ ਕੜਛੀ ਦੀ ਉਲਟੀ ਸਾਈਡ ਨਾਲ ਪ੍ਰੈਸ ਕਰ ਕਰਕੇ ਹੋਰ ਛੋਟੇ ਕਰਦੇ ਜਾਵਾਂਗੇ, ਜਦੋਂ ਤੱਕ ਇਹ ਸਾਰੇ ਜਿਹੜੇ ਹੈ ਪੀਸਿਸ ਬਿਲਕੁਲ ਬਰੀਕ ਨਹੀਂ ਹੋ ਜਾਣਗੇ। ਜਿੰਨੀ ਦੇਰ ਤੱਕ ਮੈਂ ਚੂਰੀ ਤਿਆਰ ਕਰ ਰਹੀ ਹਾਂ, ਤੁਸੀਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਅਸੀਂ ਹਮੇਸ਼ਾ ਬਹੁਤ ਮਿਹਨਤ ਲਾ ਕੇ ਤੁਹਾਡੇ ਵਾਸਤੇ ਅੱਛਾ ਕੰਟੈਂਟ ਲੈ ਕੇ ਆਉਂਦੇ ਹਾਂ ਤੇ ਅੱਗੇ ਤੋਂ ਵੀ ਆਉਂਦੇ ਰਵਾਂਗੇ। ਸੋ ਤੁਹਾਡਾ ਚੈਨਲ ਸਬਸਕ੍ਰਾਈਬ ਕਰਨਾ ਤਾਂ ਬਣਦਾ ਹੈ। ਫਾਈਨਲੀ ਜੋ ਮਿਹਨਤ ਆਪਾਂ ਕੀਤੀ ਹੈ ਉਹ ਰੰਗ ਲੈ ਕੇ ਆਈ ਹੈ। ਬਹੁਤ ਸੋਹਣੀ ਚੂਰੀ ਬਣ ਗਈ ਹੈ ਆਪਣੀ, ਪਰ ਹਲੇ ਇਹ ਫਿੱਕੀ ਹੈ। ਮਿਠਾਸ ਲਿਆਉਣ ਲਈ ਆਪਾਂ ਇਹਦੇ ਵਿੱਚ ਪਾਵਾਂਗੇ ਸ਼ੱਕਰ। ਸ਼ੱਕਰ ਆਪਾਂ ਪਾਤੀ ਹੈ ਤੇ ਹੁਣ ਆਪਾਂ ਕਰਦੇ ਹਾਂ ਚੰਗੀ ਤਰ੍ਹਾਂ ਸ਼ੱਕਰ ਨੂੰ ਚੂਰੀ ਦੇ ਵਿੱਚ ਮਿਕਸ। ਤੁਸੀਂ ਚਾਹੋ ਤਾਂ ਖੰਡ ਜਾਂ ਗੁੜ ਬਰੀਕ ਕੁੱਟ ਕੇ ਵੀ ਪਾ ਸਕਦੇ ਹੋ। ਲਓ ਜੀ, ਆਪਾਂ ਹੁਣ ਚੂਰੀ ਦੇ ਵਿੱਚ ਸ਼ੱਕਰ ਨੂੰ ਮਿਕਸ ਕਰਦੇ ਹਾਂ ਤੇ ਉਹਦੇ ਵਾਸਤੇ ਮੈਂ ਕੜਛੀ ਦੇ ਨਾਲ ਯੂਜ਼ ਕਰਾਂਗੀ ਪਲਟਾ, ਤੇ ਆਪਾਂ ਹਿਲਾ ਕੇ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਕਿ ਜਿਹੜੀ ਸ਼ੱਕਰ ਦੀ ਮਿਠਾਸ ਹੈ ਚੂਰੀ ਦੇ ਵਿੱਚ ਚੰਗੀ ਤਰ੍ਹਾਂ ਰਚ ਮਿਚ ਜਾਵੇ। ਲਓ ਜੀ, ਚੂਰੀ ਆਪਣੀ ਹੋ ਚੁੱਕੀ ਹੈ ਹੁਣ ਇੱਕਦਮ ਤਿਆਰ, ਤੇ ਮੈਂ ਤੁਹਾਨੂੰ ਕੜਛੀ ਦੇ ਨਾਲ ਚੁੱਕ ਕੇ ਦਿਖਾਉਣੀ ਆ ਕਿ ਕਿੰਨੀ ਦਾਣੇਦਾਰ ਬਣੀ ਹੈ। ਵੈਸੇ ਜੇ ਆਪਾਂ ਗੱਲ ਕਰੀਏ ਤਾਂ ਚੂਰੀ ਦੇ ਵਿੱਚ ਨਾਰਮਲੀ ਡਰਾਈ ਫਰੂਟ ਨਹੀਂ ਪੈਂਦਾ, ਪਰ ਜੇਕਰ ਤੁਸੀਂ ਡਰਾਈ ਫਰੂਟ ਪਾ ਕੇ ਇੰਜੋਏ ਕਰਨਾ ਚਾਹੁੰਦੇ ਹੋ ਤਾਂ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ। ਤੁਸੀਂ ਚੈੱਕ ਕਰੋ ਕਿੰਨੀ ਸੋਹਣੀ ਤੇ ਸਵਾਦ ਲੱਗ ਰਹੀ ਹੈ। ਤੇ ਆਓ ਹੁਣ ਆਪਾਂ ਕਰਾਂਗੇ ਇਹਦੀ ਪਲੇਟਿੰਗ। ਚੂਰੀ ਖਾ ਕੇ ਮੈਨੂੰ ਤਾਂ ਆਪਣਾ ਬਚਪਨ ਯਾਦ ਆ ਗਿਆ, ਕਿਉਂਕਿ ਅਸੀਂ ਬਚਪਨ ਵਿੱਚ ਇਸ ਤਰ੍ਹਾਂ ਦੀ ਚੂਰੀ ਬਹੁਤ ਖਾਧੀ ਹੈ ਔਰ ਹੁਣ ਵੀ ਖਾ ਰਹੇ ਹਾਂ ਤੇ ਬੱਚਿਆਂ ਨੂੰ ਵੀ ਖਿਲਾ ਰਹੇ ਹਾਂ। ਤੁਸੀਂ ਵੀ ਬਣਾਓ ਤੇ ਬੱਚਿਆਂ ਨੂੰ ਖਵਾਓ, ਕਿਉਂਕਿ ਇਸ ਦੇ ਹੈਲਥ ਬੈਨੀਫਿਟਸ ਬਹੁਤ ਨੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਇਓ ਤੇ ਵੀਡੀਓ ਦੇ ਐਂਡ ਤੱਕ ਬਣੇ ਰਹਿਣ ਲਈ ਤੁਹਾਡਾ ਧੰਨਵਾਦ।